ਆਪਣਾ ਹੱਕ ਮੰਗਦੇ ਵੱਖੋ ਵੱਖਰੇ ਬੇਰੁਜ਼ਗਾਰ, ਚਾਹੇ ਅਧਿਆਪਕ ਹੋਣ ਜਾਂ ਕੋਈ ਹੋਰ ਕਰਮਚਾਰੀ ਮੁਲਾਜ਼ਮ ਹੋਣ, ਜਿਨ੍ਹਾਂ ਨੇ ਹਾਲੇ ਸੇਵਾ ਦੇਣੀ ਹੈ ਪੰਜਾਬ ਦੇ ਲਈ, ਉਹਨਾਂ ਨੂੰ ਪਹਿਲਾਂ ਹੀ ਘਰਾਂ 'ਚ ਨਜ਼ਰਬੰਦ ਕਿਉਂ ਕੀਤਾ ਗਿਆ? ਵੱਖੋ ਵੱਖਰੇ ਥਾਵਾਂ ਦੀਆਂ ਵੀਡੀਓ ਤਸਵੀਰਾਂ ਸਾਹਮਣੇ ਆਈਆਂ ਨੇ। ਉਹਨਾਂ ਵਿੱਚੋਂ ਇੱਕ ਨੇ ਜੋ ਪੀਟੀਆਈ ਦੀ 646 ਦੀ ਭਰਤੀ ਕਾਫੀ ਸਾਲਾਂ ਤੋਂ ਲਟਕ ਰਹੀ ਹੈ, ਪੂਰੀ ਨਹੀਂ ਹੋ ਰਹੀ, ਔਰ ਇੱਥੋਂ ਤੱਕ ਕਿ ਜਿਨ੍ਹਾਂ ਨੂੰ ਪਹਿਲਾਂ ਸੱਤਾ ਤੋਂ ਬਾਹਰ ਹੁੰਦਿਆਂ arvind kejriwal supremo Aam Aadmi Party ਦੇ ਨੇ ਭਰੋਸਾ ਦਿੱਤਾ ਸੀ ਔਰ ਇਹ ਵੀ ਕਿਹਾ ਸੀ, ਆਪਣੀ ਭੈਣ ਬਣਾਇਆ ਸੀ, ਮੂੰਹ ਬੋਲੀ ਭੈਣ ਨੂੰ ਵੀ ਨਜ਼ਰਬੰਦ ਕੀਤਾ ਗਿਆ। SippySharma ਜੀ ਸਾਡੇ ਨਾਲ ਫੋਨ ਲਾਈਨ ਤੇ ਨੇ। Sippy ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ, ਤੁਸੀਂ ਅਜਿਹਾ ਕਿਹੜਾ ਐਲਾਨ ਕੀਤਾ ਹੋਇਆ ਸੀ ਜਾਂ ਤੁਹਾਡੀ ਜਥੇਬੰਦੀ ਨੇ, ਜਿਸ ਕਰਕੇ ਤੁਹਾਨੂੰ ਘਰਾਂ 'ਚ ਹੀ ਨਜ਼ਰਬੰਦ ਕੀਤਾ ਗਿਆ?
ਸਰ, ਅਸੀਂ ਕਿਹਾ ਸੀ ਕਿ ਵੀ ਸੁਨਾਮ ਕੇਜਰੀਵਾਲ ਜੀ, bhagwant mann ਜੀ ਆ ਰਹੇ ਸੀ ਊਧਮ ਸਿੰਘ ਜੀ ਸ਼ਹੀਦੀ ਦਿਹਾੜੇ ਤੇ, ਤੇ ਉੱਥੇ ਅਸੀਂ ਵੀ ਜਾਣਾ ਸੀ ਇੱਕ ਰੱਖੜੀ ਦਾ ਤਿਉਹਾਰ ਮਨਾਉਣ। ਵੀ ਇਹਨਾਂ ਨੇ ਤਾਂ ਸ਼ਾਇਦ ਇੱਕ ਆਪਦੀ ਵੋਟਾਂ ਲਈ ਜਿੱਤਣ ਲਈ ਸਟੰਟ ਕੀਤਾ ਸੀ। ਅਸੀਂ ਵੀ ਆਪਣੀ ਇੱਕ ਜੁਆਇਨਿੰਗ ਲੈਟਰ ਮੰਗਣ ਲਈ, ਇੱਕ ਵੀ ਭੈਣ ਭਰਾ ਦਾ ਰਿਸ਼ਤਾ ਯਾਦ ਕਰਾਉਣ ਲਈ ਜਾਣਾ ਸੀ, ਕਾਲ ਦਿੱਤੀ ਸੀ, ਪਰ ਇਹਨਾਂ ਨੇ ਸਾਨੂੰ ਉੱਥੇ ਪਹੁੰਚਣ ਨਹੀਂ ਦਿੱਤਾ। ਇਹਨਾਂ ਨੇ ਮੈਨੂੰ ਘਰੇ ਹੀ ਨਜ਼ਰਬੰਦੀ ਕਰਤਾ ਜੀ। ਤੇ ਰਾਤ ਦੇ ਮੇਰੇ ਘਰੇ ਵੀ ਚੱਕਰ ਲਗਾ ਰਹੇ ਸੀ, ਪਰ ਉਹਨਾਂ ਨੂੰ ਉਸ ਟਾਈਮ ਸਾਡਾ ਘਰ ਨਹੀਂ ਪਤਾ ਲੱਗਿਆ। ਪਰ ਇਹਨਾਂ ਨੇ ਮੇਰੀ ਮੰਮੀ ਨੂੰ ਮੇਰੇ ਪੇਕੇ ਜਾ ਕੇ ਸੁਬਾਹ ਰਾਤ ਦੇ 12 ਵਜੇ ਤੋਂ ਲੈ ਕੇ 4:30 ਵਜੇ ਤੱਕ ਬੈਠੇ ਰਹੇ ਨੇ ਜੀ। ਸੁਬਾਹ 6 ਵਜੇ ਸਾਡੇ ਇੱਥੇ ਆ ਗਏ ਜੀ ਮੇਰੇ ਸਹੁਰੇ ਘਰ।
ਅੱਛਾ, ਮਤਲਬ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਵੀ ਤੰਗ ਕੀਤਾ ਗਿਆ?
ਹਾਂਜੀ, ਮੇਰੇ ਮਦਰ ਬਹੁਤ ਬਿਮਾਰ ਰਹਿੰਦੇ ਨੇ, ਉਹਨਾਂ ਨੂੰ ਕਹਿੰਦੇ ਤੁਸੀਂ ਚੱਲੋ, ਤੁਹਾਨੂੰ ਚੱਕ ਕੇ ਲੈ ਕੇ ਜਾਂਦੇ ਹਾਂ, ਫੇਰ ਆਪੇ ਬੋਲਣਗੇ, ਫੇਰ ਦੱਸਣਗੇ। ਤੇ ਵੀ ਮੇਰੇ ਛੋਟੇ ਛੋਟੇ ਦੋ ਭਤੀਜੀਆਂ ਜੀ, ਉਹਨਾਂ ਨੂੰ ਹੀ ਬੱਚੇ ਡਰ ਜਾਂਦੇ ਪੁਲਿਸ ਨੂੰ ਦੇਖ ਕੇ, ਜੇ 15-16 ਜਾਣੇ ਸਿੱਧੇ ਘਰੇ ਆ ਜਾਣ, ਉਹ ਵੀ ਰਾਤ ਨੂੰ ਸਾਰਾ ਮੁਹੱਲਾ ਇਕੱਠਾ ਹੋ ਗਿਆ ਜੀ। ਏਦਾਂ ਦੀ ਇਹਨਾਂ ਦੀਆਂ ਹਰਕਤਾਂ ਨੇ ਜੀ।
ਤਾਂ ਤੁਸੀਂ ਜਾਂ ਤੁਹਾਡੇ ਪਰਿਵਾਰਕ ਮੈਂਬਰ ਨੇ ਜਾਂ ਤੁਸੀਂ ਸਵਾਲ ਨਹੀਂ ਕੀਤਾ ਪੁਲਿਸ ਨੂੰ ਕਿ ਅਸੀਂ ਕਿਹੜਾ ਕੋਈ ਗੈਂਗਸਟਰ ਆ?
ਸਰ, ਮੰਮੀ ਕਹਿੰਦੇ ਨੇ, ਕਿਉਂਕਿ ਮੇਰੇ ਨਾਲ ਇੱਕ ਵਾਰ ਨਹੀਂ, ਮੈਂ ਤਾਂ ਕਹਿੰਦੀ ਜਦੋਂ ਦੀ ਇਹ ਆਪ ਸਰਕਾਰ ਆਈ ਆ, ਇਹ ਹਰ ਵਾਰੀ ਜਦੋਂ ਵੀ ਕੇਜਰੀਵਾਲ ਨੇ ਸਾਡੇ ਮਾਨਸਾ ਏਰੀਆ ਵੱਲ ਆਉਣਾ ਹੁੰਦਾ ਗਾ, ਇਹ ਮੈਨੂੰ ਉਹਦੀ ਨਜ਼ਰਬੰਦੀ ਕਰਾ ਦਿੰਦੇ ਜਦੋਂ ਪੰਜਾਬ ਆਉਣਾ ਹੁੰਦਾ। ਹੁਣ ਤੇ ਦਿੱਲੀ ਚੋਂ ਕੱਢੇ ਗਏ, ਹੁਣ ਪੰਜਾਬ 'ਚ ਆ ਗਏ, ਤੇ ਹੁਣ ਤਾਂ ਇਹਨਾਂ ਨੇ ਪੰਜਾਬ ਤੇ ਆਪ ਦਾ ਕਬਜ਼ਾ ਕਰ ਲਿਆ। ਤੁਹਾਨੂੰ ਤੁਸੀਂ ਦੇਖੋ, ਇਹਨਾਂ ਦੀ ਹਰੀ ਕ੍ਰਾਂਤੀ ਫੇਲ ਹੋਈ ਆ, ਨਸ਼ਿਆਂ ਵਿਰੁੱਧ ਚਲਾਇਆ ਉਹ ਵੀ ਫੇਲ ਹੋਇਆ। ਜਿਹੜਾ 646 ਨਾਲ ਇਹਨਾਂ ਨੇ ਵਾਅਦਾ ਕੀਤਾ ਸੀ, ਜਦੋਂ ਕਿ ਅਸੀਂ ਵੀਰੇ ਕੋਰਟ 'ਚ ਕੇਸ ਜਿੱਤ ਚੁੱਕੇ ਆ, ਕੋਰਟ ਨੇ ਵੀ ਕਹਿ ਤਾ ਨੇ ਜੁਆਇਨਿੰਗ ਲੈਟਰ ਦਿੱਤੇ ਜਾਣ, ਨੇ ਮੈਰਿਟ ਲਿਸਟ ਬਣਾਈ ਜਾਵੇ, ਸਾਨੂੰ ਸਿਰਫ ਕੋਈ ਨਹੀਂ ਦਿੱਤਾ ਜਾ ਰਿਹਾ, ਸਾਨੂੰ ਸਿਰਫ ਇੱਕ ਲਾਰਾ ਲਾਏ ਜਾ ਰਹੇ ਨੇ। ਮੇਰੀ ਕੰਡੀਸ਼ਨ ਵੀ ਅੱਜ ਇੰਨੀ ਖਰਾਬ ਹੋ ਰਹੀ ਹੈ ਕਿ ਮੈਨੂੰ ਡਾਕਟਰ ਤੱਕ ਵੀ ਜਾਣ ਨਹੀਂ ਦੇ ਰਹੇ ਬਾਹਰ ਤੱਕ।
ਤੇ ਤੁਸੀਂ ਕਿਹਾ ਨਹੀਂ ਕਿ ਮੈਂ ਤੇ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਆ, ਮੈਨੂੰ ਤਾਂ ਜਾਣ ਦਿਓ ਰੱਖੜੀ ਬੰਨਣ?
ਵੀਰੇ, ਇਹ ਕਹਿ ਦਿੰਦੇ ਵੀ ਸਾਨੂੰ ਤਾਂ ਉੱਪਰੋਂ ਪ੍ਰੈਸ਼ਰ ਹੈ। ਹੁਣ ਤੁਸੀਂ ਦੇਖੋ, ਇਹ ਅਮਨ ਅਰੋੜਾ ਜੀ ਸਾਰੇ ਨੇ, ਉਹਨਾਂ ਨੂੰ ਆਇਆ ਕਿ ਮੇਰੀ ਬੇਇੱਜ਼ਤੀ ਨਾ ਹੋ ਜੇ ਕਿ ਮੇਰੇ ਸੁਨਾਮ ਹਲਕੇ ਵਿੱਚ ਕੇਜਰੀਵਾਲ ਜੀ ਆਏ, ਇਹ ਝੂਠੀ ਆਪਣੀ ਸਾਰੀ ਬਣਾ ਲਈ, ਸਾਡੇ ਨਾਲ ਗਰੀਬ ਇੱਕ ਬੇਸਹਾਰਾ ਬੇਰੁਜ਼ਗਾਰਾਂ ਨਾਲ ਸਾਡੇ ਨਾਲ ਏਦਾਂ ਕਰ ਰਹੇ ਨੇ ਸਾਰੇ।
ਕਿਉਂਕਿ ਅਕਸਰ ਹੀ aam aadmi party ਵੱਲੋਂ ਦਾਅਵਾ ਕੀਤਾ ਜਾਂਦਾ ਲੀਡਰਾਂ ਵੱਲੋਂ ਕਿ ਅਸੀਂ ਸ਼ਹੀਦਾਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਹਾਂ। ਤੁਹਾਨੂੰ ਹੁਣ ਅਹਿਸਾਸ ਹੋ ਰਿਹਾ ਕਿ ਕਦਮਾਂ ਤੇ ਚੱਲ ਰਹੇ ਹੈ ਕਿ ਨਹੀਂ?
ਤੁਸੀਂ ਦੇਖੋ, ਅਸੀਂ ਸ਼ਹੀਦਾਂ ਕਰਕੇ ਜੀ ਜਿਵੇਂ ਇਹਨਾਂ ਨੇ ਕਰਿਆ ਸੀ, ਇਹਨਾਂ ਨੂੰ ਆਏ ਵੀ ਹੁਣ ਜਾਂਦੇ ਜਾਂਦੇ ਹੁਣ ਇਹਨਾਂ ਦੀ ਉਹ ਆ, ਇਹਨਾਂ ਨੇ ਹਰੀ ਕ੍ਰਾਂਤੀ ਦੀ ਗੱਲ ਕਰਦੇ ਸੀ, ਇੰਨੇ ਕਹਿੰਦੇ ਸੀ ਟੀਚਰ ਕਰਕੇ ਇੰਨੇ ਅਸੀਂ ਜੌਬ ਦੇ। ਤੁਸੀਂ ਦੇਖੋ ਹਰ ਇੱਕ ਮੁਲਾਜ਼ਮ ਵਰਗ ਇਹਨਾਂ ਦੇ ਵਿਰੁੱਧ ਆ। ਜੇ ਤੁਸੀਂ ਕੋਈ ਵਿਰੋਧ ਕਰੂਗਾ ਸਭ ਆਪਣੇ ਵਿਚਾਰ 'ਚ ਆਪਣੇ ਪਰਿਵਾਰ 'ਚ ਖੁਸ਼ ਰਹੂਗਾ।
ਜੀ।
ਸਾਨੂੰ ਰੁਜ਼ਗਾਰ ਦਿੱਤਾ ਹੋਵੇ, ਅਸੀਂ ਕਾਹਨੂੰ ਕਿਸੇ ਦਾ ਵਿਰੋਧ ਕਰਾਂਗੇ ਜੀ।
ਆ ਜਿਵੇਂ ਤੁਹਾਡੇ ਨਜ਼ਰਬੰਦੀ ਹੋਈ ਹੈ, ਤੁਹਾਡੇ ਕੁਝ ਹੋਰ ਸਾਥੀ ਵੀ ਨਜ਼ਰਬੰਦ ਕੀਤੇ ਗਏ ਨੇ?
ਹਾਂਜੀ, ਮੇਰੇ ਨਾਲ ਦੇ ਜੀ ਇੱਕ ਗੁਰਲਾਬ ਸਿੰਘ ਭੋਲਾ ਜੀ ਨੇ ਤੇ ਸਾਡੇ ਇੱਕ ਆਪਣੇ ਫੂਸ ਮੰਡੀ ਤੋਂ ਮੁੰਡਾ ਇੱਕ, ਉਹਨਾਂ ਨੂੰ ਨਜ਼ਰਬੰਦੀ ਕੀਤਾ ਗਿਆ ਜੀ ਇਹਨਾਂ ਨੇ।
ਹੂੰ।
ਉਹਨਾਂ ਤੋਂ ਥਾਣੇ ਚੱਕ ਕੇ ਲੈ ਗਏ ਸੀ, ਮੈਨੂੰ ਘਰੇ ਨਜ਼ਰਬੰਦੀ ਕੀਤਾ ਗਾ।
ਅੱਛਾ, ਇਸੇ ਤਰ੍ਹਾਂ ਹੀ ਤਸਵੀਰਾਂ ਆਈਆਂ ਬੇਰੁਜ਼ਗਾਰ ਸਾਂਝਾ ਮੋਰਚੇ ਦੇ ਜਿੰਨੇ ਵੀ ਵਿੱਚ ਸ਼ਾਮਲ ਜਥੇਬੰਦੀਆਂ ਨੇ, ਉਹਨਾਂ ਦੇ ਪ੍ਰਧਾਨ ਰਮਨ ਕੁਮਾਰ ਨੇ ਮਲੋਟ ਤੋਂ, ਉਹਨਾਂ ਦੀ ਵੀ ਨਜ਼ਰਬੰਦੀ ਦੀ ਤਸਵੀਰ ਸਾਹਮਣੇ ਆਈ ਹੈ।
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਨਹੀਂ ਏਦਾਂ ਕਰ ਰਹੇ ਆ। ਹੁਣ ਤੁਸੀਂ ਦੇਖੋ ਵੀ ਕਿ ਇੱਥੋਂ ਦਾ ਕਾਨੂੰਨ, ਜਦੋਂ ਵੀ ਇਹਨਾਂ ਨੇ ਕੇਜਰੀਵਾਲ ਨੇ ਪੰਜਾਬ 'ਚ ਆਪਦੀ ਸੱਤਾ 'ਚ ਆਏ ਸੀ, ਉਦੋਂ ਪੰਜਾਬ 'ਚ ਸਾਰੇ ਕਿਤੇ ਧਰਨੇ ਲੱਗੇ ਪਏ ਸੀ, ਪੂਰੇ ਪੰਜਾਬ 'ਚ।
ਹੂੰ
ਇਹ ਹਰ ਇੱਕ ਧਰਨੇ 'ਚ ਜਾ ਕੇ ਹਮਦਰਦੀ ਕਰ ਰਹੇ ਸੀ, ਮੇਰੇ ਨਾਲ ਇੱਕ ਭੈਣ ਭਰਾ ਦਾ ਰਿਸ਼ਤਾ ਬਣਾਇਆ। ਤੁਸੀਂ ਦੇਖੋ ਵੀ ਉਸ ਤੋਂ ਬਾਅਦ ਕਿਸੇ ਵੀ ਧਰਨੇ ਵਾਲੇ ਨਾਲ ਕਿਸੇ ਨੇ ਪੁੱਛਿਆ ਵੀ ਤੁਹਾਡੀ ਕੀ ਕੰਡੀਸ਼ਨ ਆ, ਤੁਹਾਡਾ ਕੇਸ ਕਿੱਥੇ ਆ?
ਹੂੰ।
ਜੇ ਵਾਕਈ ਇਹਨਾਂ ਦੀ ਹਮਦਰਦੀ ਹੁੰਦੀ, ਜੇ ਸੱਚੀ ਉਹ ਚਾਹੁੰਦੇ, ਕਿਉਂਕਿ ਪੰਜਾਬ ਦੇ ਉਹ ਲੋਕ ਨੇ ਦਿਨੋਂ ਦਿਨ ਬੰਦੇ ਨੂੰ ਸਟਾਰ ਵੀ ਬਣਾ ਦਿੰਦੇ, ਨਾਲ ਦੀ ਨਾਲ ਆਸਮਾਨ ਤੋਂ ਨੀਚੇ ਜ਼ਮੀਨ ਤੇ ਡੇਗਦੇ ਨੇ।
ਤੇ ਤੁਹਾਡੇ ਹੁਣ ਜਥੇਬੰਦੀ ਦੇ, ਕਿਉਂਕਿ ਅਕਸਰ ਹੀ ਤੁਹਾਨੂੰ ਅਸੀਂ ਕਈ ਵਾਰੀ ਦੇਖਿਆ ਮੋਹਾਲੀ, ਚੰਡੀਗੜ੍ਹ ਜਾਂ ਹੋਰਨਾਂ ਥਾਵਾਂ ਤੇ ਪ੍ਰਦਰਸ਼ਨ ਕਰਦੇ ਆ, ਤੁਹਾਡੀ ਜਥੇਬੰਦੀ ਦੀ ਹੁਣ ਅਗਲੀ ਰਣਨੀਤੀ ਕੀ ਹੈ?
ਹਾਂਜੀ ਹਾਂਜੀ ਹਾਂਜੀ
ਜੇਕਰ ਤੁਹਾਨੂੰ ਇਸੇ ਤਰ੍ਹਾਂ ਹਰੇਕ ਸਮਾਗਮ ਵਿੱਚ ਨਜ਼ਰਬੰਦੀ ਦਾ ਸਾਹਮਣਾ ਕਰਨਾ ਪੈਂਦਾ ਤਾਂ ਫਿਰ ਰਸਤਾ ਕੀ ਬਚਦਾ ਤੁਹਾਡੇ ਕੋਲ? ਤੁਸੀਂ ਕਿਹਾ ਅਦਾਲਤ ਤੋਂ ਵੀ ਸਾਨੂੰ ਜਿਹੜਾ ਆ ਉਹ ਸਹੀ ਪੋਜ਼ਿਟਿਵ ਜਿਹੜੀ ਆ ਫੀਡਬੈਕ ਮਿਲ ਚੁੱਕੀ ਹੈ, ਸਾਡੇ ਹੱਕ 'ਚ ਫੈਸਲਾ ਹੈ।
ਹਾਂਜੀ, ਉੱਥੋਂ ਹੁਣ ਸਾਰਾ ਨੈਕਸਟ ਅਸੀਂ ਇਹ ਕਦਮ ਚੱਕਾਂਗੇ ਕਿ ਜਦੋਂ ਤੱਕ ਸਾਨੂੰ ਜੁਆਇਨਿੰਗ ਲੈਟਰ ਨਹੀਂ ਦੇਣਗੇ, ਅਸੀਂ ਉਹਨਾਂ ਚਿਰ ਆਪਣਾ ਧਰਨਾ ਨੀ ਚੱਕਾਂਗੇ।
ਹੂੰ
ਹੁਣ ਅਸੀਂ ਪੱਕਾ ਧਰਨਾ ਲਾਵਾਂਗੇ ਜਿੰਨਾ ਚਿਰ ਸਾਡੇ ਕੋਰਟ ਦੇ ਵਿੱਚ ਇਹ ਪਹੁੰਚਦੇ ਨਹੀਂ, ਕਿਉਂਕਿ ਤਰੀਕ ਪਈ ਜਾਂਦੀ ਸਰ। ਜੇ ਪਹੁੰਚਣਗੇ ਜਾ ਕੇ ਉੱਥੇ ਫੇਰ ਹੀ ਸਾਡਾ ਫੈਸਲਾ ਆਊਗਾ।
ਹੂੰ
ਜਦੋਂ ਜੱਜ ਸਾਹਿਬ ਕਹਿੰਦੇ ਨੇ, ਇਹਨਾਂ ਲਿਖ ਕੇ ਵੀ ਦੇਤਾ, ਸਾਡੇ ਕੋਲ ਰਿਟਰਨ 'ਚ ਕੋਈ ਪ੍ਰੂਫ ਨਹੀਂ ਹੈਗਾ ਵੀ ਭਰਤੀ ਅਸੀਂ ਖਤਮ ਕਰਤੀ।
ਹੂੰ
ਤੇ ਇੱਕ ਪਾਸੇ ਕਹਿੰਦੇ ਸੀ ਭਰਤੀ ਖਤਮ ਕਰਤੀ, ਇੱਕ ਪਾਸੇ 2000 ਪੀਟੀ ਟੀਚਰ ਦੇ ਰਹੇ ਨੇ।
ਹੂੰ
ਆਖਰਕਾਰ ਪੀਟੀ ਅਸੀਂ ਆ, ਪੀਟੀ 2000 ਵਾਲੇ ਨੇ, ਬਲਕਿ 2000 ਪੋਸਟ ਇਹਨਾਂ ਦੀ ਦਿੱਤੀ ਹੋਈ ਨਹੀਂ, ਕਾਂਗਰਸ ਨੇ ਕੱਢੀ ਸੀ ਜਾਂਦੇ ਜਾਂਦੇ ਨੇ ਜੀ।
ਹੂੰ। ਜੀ। ਤਾਂ ਤੁਸੀਂ ਹੁਣ ਆਪਣੇ ਘਰ ਦੇ ਵਿੱਚ ਜਿਹੜੇ ਨਜ਼ਰਬੰਦ ਹੋ ਤੇ ਤੁਹਾਡੇ ਕੋਈ ਸਾਥੀ 646 PTI ਜਥੇਬੰਦੀ ਦੇ ਸੁਨਾਮ ਪਹੁੰਚਣ 'ਚ ਕਾਮਯਾਬ ਹੋਏ ਕਿ ਨਹੀਂ ਹੋਏ?
ਹਾਂਜੀ ਸਰ, ਗਏ ਹੋਏ ਨੇ, ਕਈ ਮੁੰਡੇ ਹੈਗੇ ਨੇ, ਕੁੜੀਆਂ ਵੀ ਹੈਗੇ ਨੇ ਸਰ, ਗਏ ਹੋਏ ਨੇ।
ਹੂੰ
ਬਾਕੀ ਦੇਖੋ ਰੱਬ ਕਰਕੇ ਉਹਨਾਂ ਨੂੰ ਉੱਥੋਂ ਕੋਈ ਰਾਸਤੇ 'ਚ ਹੋਈ ਨਾ ਕਰ ਲੈਣ। ਵੈਸੇ ਪਹੁੰਚ ਗਏ ਸੋ ਉਹਨਾਂ ਨੂੰ ਕਾਲ ਵੀ ਆਈ ਸੀ ਕਿ ਦੋ ਸਾਥੀ ਮੇਰੇ ਖਿਆਲ 'ਚ ਅੰਦਰ ਪੰਡਾਲ 'ਚ ਵੀ ਗਏ ਨੇ ਜੀ।
ਹੂੰ ਹੂੰ। ਤਾਂ
ਪਰ ਹੁਣ ਦੇਖੋ ਉੱਥੇ ਗਏ ਨੇ, ਤੁਸੀਂ ਦੇਖੋ ਉਹਨਾਂ ਨੇ ਕੀ ਸ਼ਿੱਦਤ ਕਰਨਗੇ, ਕਿੰਨਾ ਉਹਨਾਂ ਨੂੰ ਸਾਨੂੰ ਪਤਾ ਪਹਿਲਾਂ ਵੀ ਗਏ ਆ, ਸਾਡੇ ਨਾਲ ਬਹੁਤ ਧੱਕਾ ਕਰਦੇ, ਕੁੱਟਮਾਰ ਵੀ ਕਰਦੇ ਨੇ ਜੀ।
ਤੁਹਾਨੂੰ ਹੁਣ ਉਹ ਪਾਣੀ ਵਾਲੀ ਟੈਂਕੀ ਨਜ਼ਰ ਆਉਂਦੀ, ਇਹ ਯਾਦ ਆਉਂਦੀ ਹੈ, ਉਹ ਵਾਲੀ ਯਾਦ ਜਦੋਂ arvind kejriwal ਨੇ ਥੱਲਿਓਂ ਅਨਾਉਂਸਮੈਂਟ ਕੀਤੀ ਸੀ ਮੀਡੀਆ ਦੇ ਸਾਹਮਣੇ ਕਿ ਤੁਸੀਂ ਮੇਰੀ ਭੈਣ ਹੋ, ਅੱਜ ਤੋਂ ਬਾਅਦ ਜਦੋਂ ਸੱਤਾ 'ਚ ਆਏ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਨੌਕਰੀ ਦੇਵਾਂਗੇ?
ਹਾਂਜੀ, ਯਾਦ ਆਉਂਦੀ। ਸਾਨੂੰ ਐਂ ਲੱਗਦਾ ਵੀ ਸਭ ਤੋਂ ਵੱਡੀ ਗਲਤੀ ਸੀ ਅਸੀਂ ਇਹਨਾਂ ਦੀ ਗੱਲ ਮੰਨੀ, ਇੱਕ ਝੂਠਾ ਇਹਨਾਂ ਦੀ ਗੱਲਾਂ ਵਿੱਚ ਆਏ, ਇਹਨਾਂ ਨੇ ਸਾਡੇ ਨਾਲ ਇੱਕ ਝੂਠਾ ਸਟੰਟ ਕੀਤਾ, ਲੋਕਾਂ ਨੂੰ ਭੁਲਾਇਆ, ਜਿਵੇਂ ਪੰਜਾਬ ਦੇ ਲੋਕਾਂ ਨੂੰ।
ਹੂੰ
ਸਾਨੂੰ ਵੀ ਇਹੀ ਸੀ ਚਲੋ ਵੀ ਸਾਡਾ ਕੁਝ ਕਰਨਗੇ, ਸ਼ਾਇਦ ਸਾਨੂੰ 14 ਸਾਲ ਹੋ ਗਏ, ਸਾਨੂੰ ਹੁਣ ਨੌਕਰੀ ਦੇਣਗੇ, ਜਦੋਂ ਕਿ ਸਾਡਾ ਸਾਰਾ ਕੁਝ ਤਿਆਰ ਹੈ, ਸਿਰਫ ਇੱਕ ਮੈਰਿਟ ਲਿਸਟ ਜਾਰੀ ਕਰਕੇ ਸਾਡੀ ਇੱਕ ਜੁਆਇਨਿੰਗ ਲੈਟਰ ਦੇਣੀ ਬਾਕੀ ਹੈ। ਸਾਡਾ ਸਭ ਕੁਝ ਕੰਪਲੀਟ ਆ, ਕੋਰਟ 'ਚ ਵੀ ਜਿੱਤ ਚੁੱਕੇ ਹਾਂ, ਸਿਰਫ ਸਾਨੂੰ ਸਾਡਾ ਹੱਕ ਨਹੀਂ ਦਿੱਤਾ ਜਾ ਰਿਹਾ।
ਹੂੰ
ਅਸੀਂ ਓਵਰੇਜ ਹੋ ਚੁੱਕੇ ਹਾਂ, ਅਸੀਂ ਕਿੱਥੇ ਅਪਲਾਈ ਕਰੀਏ? ਤੁਸੀਂ ਸਾਨੂੰ ਇੱਕ ਗੱਲ ਦੱਸੋ ਵੀਰੇ, ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ।
ਹੂੰ
ਤੇ ਸਬ ਕਮੇਟੀ ਦੀ ਸਾਡੀ ਅਣਗਿਣਤ ਮੀਟਿੰਗ ਹੋ ਚੁੱਕੀਆਂ ਨੇ, ਭਗਵੰਤ ਮਾਨ ਨਾਲ ਮੀਟਿੰਗ ਹੋ ਚੁੱਕੀ ਹੈ, ਪਰ ਸਾਡਾ ਕੋਈ ਹੱਲ ਨਹੀਂ ਕੀਤਾ ਇਹਨਾਂ ਨੇ, ਸਿਰਫ ਇੱਕ ਲਾਰਾ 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 ਲਗਾਈ ਜਾਂਦੇ ਜੀ।
ਹੂੰ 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 ਤੁਸੀਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਤੁਸੀਂ ਖੁਦ ਸੁਣਿਆ ਹੈ, SippySharma ਇਹ 646 PTI ਦੇ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ ਲੰਮੇ ਸਮੇਂ ਤੋਂ ਭਰਤੀ ਦੀ ਉਡੀਕ ਹੈ, ਸਿਰਫ ਜੁਆਇਨਿੰਗ ਲੈਟਰ ਮਿਲਣਾ ਹੈ, ਉਹ ਨਹੀਂ ਦਿੱਤਾ ਜਾ ਰਿਹਾ। ਇਹਨਾਂ ਦਾ ਦਾਅਵਾ ਹੈ ਕਿ ਅਦਾਲਤ ਵਿੱਚ ਵੀ ਅਸੀਂ ਕੇਸ ਜਿੱਤ ਚੁੱਕੇ ਹਾਂ, ਪਰ ਉੱਥੇ ਸਰਕਾਰ ਵੱਲੋਂ ਠੋਸ ਜਵਾਬ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਕਰਕੇ ਫਾਈਨਲ ਫੈਸਲਾ ਆਉਣਾ ਬਾਕੀ ਹੈ। ਔਰ ਇਸੇ ਤਰ੍ਹਾਂ ਹੀ ਪੰਜਾਬ ਦੇ ਜਿਹੜੇ ਐਕਟਿਵਿਸਟ ਨੇ, ਆਰਟੀ ਐਕਟਿਵਿਸਟ, ਉਹਨਾਂ ਨੇ ਵੀ ਰਾਤ ਤੋਂ ਲੈ ਕੇ ਸਵੇਰ ਤੱਕ ਜਿਵੇਂ ਜਿਵੇਂ ਨਜ਼ਰਬੰਦੀ ਹੁੰਦੀ ਗਈ ਬੇਰੁਜ਼ਗਾਰਾਂ ਦੀ, ਜਥੇਬੰਦੀਆਂ ਦੇ ਨੁਮਾਇੰਦਿਆਂ ਦੀ, ਤਾਂ ਉਹਨਾਂ ਦੀਆਂ ਤਸਵੀਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਵਿੱਚੋਂ ਸਭ ਤੋਂ ਪਹਿਲਾਂ ਰਮਨ ਕੁਮਾਰ, ਜਿਹੜੇ ਕਿ ਮਲੋਟ ਦੇ ਵਿੱਚ ਹੀ ਇੱਕ ਘਰ ਦੇ ਵਿੱਚ ਜਿਹੜੇ ਸਟੇਟ ਕਨਵੀਨਰ ਨੇ ਬੇਰੁਜ਼ਗਾਰ ਸਾਂਝਾ ਮੋਰਚਾ ਦੇ, ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ। ਉੱਥੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਤੁਹਾਨੂੰ ਅਸੀਂ ਨਹੀਂ ਜਾਣ ਦਿਆਂਗੇ, ਸਾਡੇ ਹੁਕਮ ਨੇ ਸਾਡੇ ਤੇ, ਇਸੇ ਕਰਕੇ ਉਹਨਾਂ ਦੇ ਘਰ ਨੂੰ ਘੇਰਾ ਪੈ ਜਾਂਦਾ ਹੈ। ਔਰ ਇਸ ਸਾਰੇ ਮਾਮਲੇ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜੀ ਧਰਨਿਆਂ ਦੇ ਵਿੱਚੋਂ, ਮੁਜ਼ਾਹਰਿਆਂ ਦੇ ਵਿੱਚੋਂ ਜੰਮੀ ਪਾਰਟੀ ਹੈ, ਉਹਨਾਂ ਨੂੰ ਹੁਣ ਬਰਦਾਸ਼ਤ ਕਿਉਂ ਨਹੀਂ ਹੁੰਦੇ ਪਾਵਰ ਵਿੱਚ ਆ ਕੇ ਇਹ ਜਿਹੜੇ ਧਰਨੇ ਨੇ, ਮੁਜ਼ਾਹਰੇ ਨੇ, ਇਸ ਨੂੰ ਲੈ ਕੇ ਪੁਲਿਸ ਸਟੇਟ ਕਿਉਂ ਬਣਾਇਆ ਜਾ ਰਿਹਾ ਹੈ? ਇਹ ਸਾਰੀਆਂ ਗੱਲਾਂ ਦੇ ਸਵਾਲ ਚੁੱਕੇ ਜਾ ਰਹੇ ਨੇ। ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ ਵੀ ਇਸ ਬਾਰੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਔਰ ਇਸ ਮਾਮਲੇ ਦੇ ਵਿੱਚ ਕਾਫੀ ਤਸਵੀਰਾਂ ਆਈਆਂ ਨੇ, ਖਾਸ ਕਰਕੇ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਚਾਹੇ ਕਨਵੀਨਰ ਜਾਂ ਹੋਰ ਉਹਨਾਂ ਦੇ ਆਗੂ ਹੋਣ, 646 PTI ਦੇ ਵਿੱਚ ਜਿਵੇਂ SippySharma ਜਾਂ ਉਹਨਾਂ ਦੇ ਹੋਰ ਆਗੂ ਹੋਣ, ਜਿਨ੍ਹਾਂ ਬਾਰੇ ਉਹਨਾਂ ਨੇ ਵੀ ਜ਼ਿਕਰ ਕੀਤਾ, ਉਹਨਾਂ ਸਾਰਿਆਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ। ਔਰ ਉਸ ਵਕਤ 31 ਜੁਲਾਈ ਦਾ ਦਿਨ ਜਦੋਂ ਸ਼ਹੀਦ ਊਧਮ ਸਿੰਘ ਦਾ ਸ਼ਹਾਦਤ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ। ਉਹਨਾਂ ਨੇ ਸ਼ਹਾਦਤ ਕਿਉਂ ਦਿੱਤੀ ਸੀ? ਉਹ ਆਜ਼ਾਦੀ ਦੇ ਪਰਵਾਨੇ ਮੰਨੇ ਜਾਂਦੇ ਨੇ, ਪਰ ਇੱਥੇ ਆਜ਼ਾਦ ਆਵਾਜ਼ਾਂ ਨੂੰ ਦੱਬਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਵੱਡੇ ਸਵਾਲ ਸਰਕਾਰ ਦੇ ਉੱਤੇ ਉੱਠ ਰਹੇ ਨੇ। ਖਾਸ ਕਰਕੇ aam aadmi party ਦੇ ਪ੍ਰਧਾਨ ਅਮਨ ਅਰੋੜਾ ਜਿਹੜੇ ਕੈਬਨਿਟ ਮੰਤਰੀ ਨੇ, ਜਿਨ੍ਹਾਂ ਦਾ ਇਲਾਕਾ ਹੈ ਸੁਨਾਮ ਹਲਕਾ ਹੈ, ਉੱਥੇ arvind kejriwal ਨੇ ਔਰ ਮੁੱਖ ਮੰਤਰੀ bhagwant mann ਨੇ ਇੱਕ ਸਮਾਗਮ ਦਾ, ਰਾਜ ਪੱਧਰੀ ਸਮਾਗਮ ਦਾ ਹਿੱਸਾ ਬਣਨਾ ਹੈ। ਔਰ SippySharma ਦਾ ਤਾਂ ਇਹ ਵੀ ਕਹਿਣਾ ਸੀ ਤੰਜ ਦੇ ਰੂਪ ਦੇ ਵਿੱਚ ਕਿ ਮੈਂ ਤੇ ਆਪਣੇ ਭਰਾ ਨੂੰ ਰੱਖੜੀ ਬੰਨਣ ਜਾਣਾ ਸੀ ਉੱਥੇ, ਪਰ ਮੈਨੂੰ ਨਹੀਂ ਜਾਣ ਦਿੱਤਾ ਗਿਆ, ਕਿਉਂਕਿ arvind kejriwal ਨੇ 2022 ਦੀਆਂ ਚੋਣਾਂ ਤੋਂ ਪਹਿਲਾਂ ਜਦੋਂ ਪ੍ਰਚਾਰ ਦਾ ਦੌਰ ਸੀ ਤਾਂ SippySharma ਨੂੰ ਆਪਣੇ ਮੂੰਹੋਂ ਕਿਹਾ ਸੀ ਕਿ ਤੁਸੀਂ ਤਾਂ ਮੇਰੀ ਭੈਣ ਹੋ ਔਰ ਸਭ ਤੋਂ ਪਹਿਲਾਂ ਨੌਕਰੀ ਜੁਆਇਨਿੰਗ ਲੈਟਰ ਤੁਹਾਡੇ ਹੱਥ 'ਚ ਫੜਾਇਆ ਜਾਏਗਾ, ਪਰ ਉਹ ਗੱਲਾਂ ਹਵਾ ਹਵਾਈ ਹੋ ਗਈਆਂ, ਜਿਸ ਦੇ ਕਰਕੇ ਹੁਣ ਰੋਸ ਦੇ ਵਿੱਚ ਇਹਨਾਂ ਅਧਿਆਪਕਾਂ ਦੇ ਵੱਲੋਂ, ਇਹਨਾਂ ਬੇਰੁਜ਼ਗਾਰਾਂ ਦੇ ਵੱਲੋਂ ਲਗਾਤਾਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ ਔਰ ਇਸ ਤਰ੍ਹਾਂ ਨਜ਼ਰਬੰਦੀ ਹੋਣ ਤੋਂ ਬਾਅਦ ਵੀ ਆਪਣੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ aam aadmi party ਦੀ ਸਰਕਾਰ ਦੀ ਅਜਿਹੀ ਕਿਹੜੀ ਮਜਬੂਰੀ ਹੈ ਕਿ ਇਹਨਾਂ ਨੂੰ ਪ੍ਰਦਰਸ਼ਨ ਕਰਨ ਤੋਂ ਵੀ ਰੋਕਿਆ ਜਾ ਰਿਹਾ ਹੈ? ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।